ਜੈ ਹਿੰਦ ਸਾਰੇ ਦੋਸਤਾਂ ਨੂੰ। ਸਾਡਾ ਸੰਵਿਧਾਨ ਸਾਨੂੰ ਮਜ਼ਬੂਤ ਬਣਾਉਂਦਾ ਹੈ। ਸਾਨੂੰ ਸੰਵਿਧਾਨ ਸਾਡਾ ਸਾਡੇ ਅਧਿਕਾਰ ਸਾਨੂੰ ਦੱਸਦਾ ਹੈ, ਅਧਿਕਾਰ ਦਿੰਦਾ ਹੈ, ਪਰ ਸਾਨੂੰ ਲੋਕਾਂ ਨੂੰ ਜਾਗਰੂਕ ਹੋਣਾ ਚਾਹੀਦਾ ਹੈ। ਦੂਸਰੀ ਗੱਲ, ਅਸੀਂ ਸਾਰੇ ਖਪਤਕਾਰ ਹਾਂ, all we are consumers, ਪਰ ਕੰਜ਼ਿਊਮਰਸ ਦੇ ਨਾਲ ਅੱਜ ਬਹੁਤ ਵੱਡਾ ਵਿਤਕਰਾ ਹੋ ਰਿਹਾ ਔਰ ਸਰਕਾਰਾਂ ਦੀਆਂ, ਖਾਸ ਕਰਕੇ ਮੋਦੀ ਸਰਕਾਰ ਦੀਆਂ ਗਲਤੀਆਂ ਕਾਰਨ ਅਸੀਂ ਲੋਕ ਪਿਸਦੇ ਜਾ ਰਹੇ ਹਾਂ ਅੱਜ। ਕਾਰਨ ਕੀ ਆ? ਜੇ ਅਸੀਂ ਖਪਤਕਾਰ ਹਾਂ, ਸਰਕਾਰ ਦਾ ਫਰਜ਼ ਬਣਦਾ ਵੀ ਖਪਤਕਾਰ ਕਾਨੂੰਨ ਨੂੰ ਠੋਸ ਬਣਾਇਆ ਜਾਵੇ, ਉਹਨੂੰ ਮਜ਼ਬੂਤ ਕੀਤਾ ਜਾਵੇ ਤਾਂ ਕਿ ਲੋਕਾਂ ਦੇ ਅਧਿਕਾਰ ਸੁਰੱਖਿਅਤ ਹੋਣ। ਮੈਂ ਸਭ ਤੋਂ ਪਹਿਲਾਂ ਹੁਣ ਤੁਹਾਡੇ ਧਿਆਨ ਹੇਠ ਲਿਆਉਣਾ ਚਾਹਨਾ ਵੀ ਸਾਡੇ ਹੀ ਦੇਸ਼ ਦੇ ਵਿੱਚ, ਸਾਡੇ ਹੀ ਦੇਸ਼ ਦੇ ਅੰਦਰ, ਸਾਡੇ ਹੀ ਲੋਕਾਂ ਦੀ ਲੁੱਟ ਹੁੰਦੀ ਆ। ਸਰਕਾਰ ਆਪਣੇ ਵੋਟਰਾਂ ਦੀ ਬੜੀ ਵੱਡੀ ਲੁੱਟ ਕਰਦੀ ਆ। ਸ਼ਰਾਬ, ਪੈਟਰੋਲ ਤੇ ਡੀਜ਼ਲ, ਉਸ ਨੂੰ GST ਦੇ ਅਧੀਨ ਲਿਆਉਣਾ ਚਾਹੀਦਾ ਹਰ ਹਾਲਤ ਦੇ ਵਿੱਚ। ਨਾ ਸ਼ਰਾਬ GST ਦੇ ਅਧੀਨ ਜਾਣਬੁੱਝ ਕੇ ਸਰਕਾਰਾਂ ਲਿਆ ਰਹੀਆਂ, ਨਾ ਪੈਟਰੋਲ GST ਦੇ ਅਧੀਨ ਲਿਆਂਦਾ ਜਾ ਰਿਹਾ ਤੇ ਨਾ ਡੀਜ਼ਲ ਲਿਆਂਦਾ ਜਾ ਰਿਹਾ। ਮੇਨ ਕਾਰਨ ਕੀ ਆ? ਜੇ ਬਾਕੀ ਸਾਰੇ ਦੇਸ਼ ਦੇ ਅੰਦਰ ਬਾਕੀ ਸਾਰੇ ਪ੍ਰੋਡਕਟ, ਗੋਲਡ, ਹੋਰ ਕਾਪੀਆਂ, ਕਿਤਾਬਾਂ, ਪੈਨਸਲਾਂ, ਪੈਨ, ਹੋਰ ਸਾਰੀਆਂ ਚੀਜ਼ਾਂ GST ਦੇ ਅਧੀਨ ਆ, ਵਹੀਕਲ GST ਦੇ ਅਧੀਨ ਆ, ਹੋਰ ਬਹੁਤ ਸਾਰੀਆਂ, ਸਾਰਾ ਸਿਸਟਮ GST ਦੇ ਅਧੀਨ ਆ ਔਰ BJP centre ਦੇ ਵਿੱਚ ਆ ਔਰ ਲੋਕਾਂ ਦੇ ਨਾਲ ਕਿੰਨਾ ਵੱਡਾ ਫਰਾਡ ਕੀਤਾ ਜਾ ਰਿਹਾ। ਔਰ ਤੁਸੀਂ ਦੇਖੋ, ਸ਼ਰਾਬ, ਪੈਟਰੋਲ, diesel GST ਦੇ ਅਧੀਨ ਨਹੀਂ ਲਿਆਂਦਾ ਜਾ ਰਿਹਾ, ਇਸੇ ਕਰਕੇ ਇਹਦੀ ਬਲੈਕ ਮਾਰਕੀਟਿੰਗ ਆ। ਜੇ ਸੀਮੈਂਟ GST ਦੇ ਅਧੀਨ ਆ, ਹੋਰ ਸਾਰੀਆਂ ਚੀਜ਼ਾਂ ਇਲੈਕਟ੍ਰੋਨਿਕਸ ਦੀਆਂ ਸਾਰੀਆਂ GST ਦੇ ਅਧੀਨ ਆ, ਤੇ ਸਵਾਲ ਇਹ ਪੈਦਾ ਹੁੰਦਾ, ਆਓ ਜਾਗਰੂਕ ਹੋਈਏ ਆਪਾਂ, ਸਰਕਾਰ ਨੂੰ ਪੁੱਛੀਏ ਕਿ ਪੈਟਰੋਲ, ਡੀਜ਼ਲ ਅਤੇ ਸ਼ਰਾਬ, ਇਹਨੂੰ ਵੀ GST ਦੇ ਅਧੀਨ ਲਿਆਂਦਾ ਜਾਣਾ ਚਾਹੀਦਾ ਆ। ਜੇ ਗੈਸ ਪੈਟਰੋਲੀਅਮ ਪ੍ਰੋਡਕਟ ਆ, ਗੈਸ ਵੀ ਇੱਕ ਪੈਟਰੋਲੀਅਮ ਪ੍ਰੋਡਕਟ ਆ, ਜੇ ਗੈਸ ਸਿਲੰਡਰ GST ਦੇ ਅਧੀਨ ਆ, ਆਪਾਂ ਉੱਥੇ GST ਪੇ ਕਰਦੇ ਹਾਂ, ਫਿਰ ਸਵਾਲ ਇਹ ਪੈਦਾ ਹੁੰਦਾ ਕਿ ਜਿਹੜਾ ਦੂਸਰੇ ਪੈਟਰੋਲੀਅਮ ਪ੍ਰੋਡਕਟ ਆ, ਡੀਜ਼ਲ, ਪੈਟਰੋਲ, ਸ਼ਰਾਬ, ਉਹ GST ਦੇ ਅਧੀਨ ਕਿਉਂ ਨਹੀਂ ਸਰਕਾਰ ਲਿਆ ਰਹੀ ਔਰ ਸਾਡੇ ਨਾਲ ਭੇਦਭਾਵ ਕਰ ਰਹੀ ਆ? ਪੂਰੇ ਦੇਸ਼ ਦੇ 100 ਜਿੰਨੇ ਵੀ 45 ਕਰੋੜ ਲੋਕ ਆ, ਉਹਨਾਂ ਸਾਰਿਆਂ ਨੂੰ ਠੱਗਿਆ ਜਾ ਰਿਹਾ, ਉਹਨਾਂ ਸਾਰਿਆਂ ਦੇ ਅਧਿਕਾਰਾਂ ਨੂੰ ਕਮਜ਼ੋਰ ਕਰ ਰਹੀ ਆ ਕੇਂਦਰ ਸਰਕਾਰ। ਔਰ ਮੋਦੀ ਸਰਕਾਰ ਦਾ ਫਰਜ਼ ਬਣਦਾ ਕਿ ਪੈਟਰੋਲ, ਡੀਜ਼ਲ, ਸ਼ਰਾਬ ਨੂੰ GST ਦੇ ਅਧੀਨ ਲਿਆਂਦਾ ਜਾਵੇ ਔਰ GST ਦੇ ਅਧੀਨ ਲਿਆਉਣ ਦੇ ਨਾਲ ਸ਼ਰਾਬ ਦੀ ਬਲੈਕ ਮਾਰਕੀਟਿੰਗ ਸਾਰੀ ਖਤਮ ਹੋ ਜਾਏਗੀ ਕਿਉਂਕਿ ਪਤਾ ਲੱਗੇਗਾ ਅਲਕੋਹਲ ਜਿਹਨੇ ਪੀਣੀ ਪੀਵੇ, ਜਿਹਨੇ ਨਹੀਂ ਪੀਣੀ ਨਾ ਪੀਵੇ, ਉਹਦੇ ਨਾਲ ਸਾਨੂੰ ਕੋਈ ਲੈਣਾ ਦੇਣਾ ਨਹੀਂ ਆ। ਪਰ ਕਾਰਨ ਆ, ਬਿਨਾਂ ਬਿੱਲ ਤੋਂ, ਬਿਨਾਂ ਇਲੈਕਟ੍ਰੋਨਿਕ ਬਿੱਲ ਤੋਂ ਸ਼ਰਾਬ ਪੂਰੇ ਦੇਸ਼ ਦੇ ਵਿੱਚ ਨਹੀਂ ਵਿਕਰੀ ਹੋਣੀ ਚਾਹੀਦੀ। ਇਹ ਕੇਂਦਰ ਸਰਕਾਰ ਦਾ, ਮੋਦੀ ਸਰਕਾਰ ਦਾ ਫਰਜ਼ ਬਣਦਾ ਵੀ ਪਾਰਲੀਮੈਂਟ ਦੇ ਵਿੱਚ ਪੈਟਰੋਲ, ਡੀਜ਼ਲ, ਸ਼ਰਾਬ ਨੂੰ GST ਦੇ ਅਧੀਨ ਲਿਆਂਦਾ ਜਾਣਾ ਚਾਹੀਦਾ ਆ, ਤਾਂ ਹੀ ਸਾਡੀ ਲੁੱਟ ਰੁਕੇਗੀ। ਪੈਟਰੋਲ ਦਾ ਤੁਸੀਂ ਕਿਸੇ ਪੈਟਰੋਲ ਪੰਪ ਤੋਂ ਡੀਜ਼ਲ ਦਾ, ਪੈਟਰੋਲ ਦਾ ਬਿੱਲ ਲਾਓ ਤੇ ਉਹ ਦੇਖੋ, ਉਹ ਸਿਰਫ ਪਰਚੀ ਕੱਟ ਕੇ ਦੇ ਦਿੰਦੇ ਆ ਵੀ ਤੁਸੀਂ ਟੋਟਲ ਡੀਜ਼ਲ ਕਿੰਨੇ ਲੀਟਰ ਪਵਾਇਆ ਤੇ ਕਿੰਨੇ ਪੈਸੇ, ਉਹਦੇ ਵਿੱਚ ਡਿਟੇਲ ਦਿਓ ਟੈਕਸ ਦੀ। ਜਦੋਂ ਆਪਾਂ ਲੋਕ ਬਾਕੀ ਸਟੋਰਾਂ ਦੇ ਵਿੱਚ ਜਾਂਦੇ ਆ, ਜਿਹੜੇ ਵੱਡੇ ਸਟੋਰ ਆ, ਜਿੱਥੇ ਆਪਾਂ ਕੰਜ਼ਿਊਮਰ ਪ੍ਰੋਡਕਟਸ ਬਾਏ ਕਰਦੇ ਆ, ਉੱਤੇ ਲਿਖਿਆ ਹੁੰਦਾ ਕਿ ਸੈਂਟਰ ਗਵਰਨਮੈਂਟ ਨੂੰ GST ਕਿੰਨੀ ਗਈ ਤੇ ਸਟੇਟ SGST ਕਿੰਨੀ ਆ ਤੇ CGST ਕਿੰਨੀ ਆ। ਉਹ ਬਿੱਲ ਦੇ ਵਿੱਚ ਪੂਰਾ ਮੈਂਸ਼ਨ ਕੀਤਾ ਹੁੰਦਾ ਕਿਹੜੇ ਪ੍ਰੋਡਕਟ ਤੇ ਕਿੰਨੀ ਆ, ਕਿਹੜੇ ਪ੍ਰੋਡਕਟ ਤੇ ਕਿੰਨੀ ਆ। ਫਿਰ ਜਦੋਂ ਆਪਾਂ ਸ਼ਰਾਬ ਬਾਏ ਕਰਦੇ ਹਾਂ ਜਾਂ ਪੈਟਰੋਲ ਬਾਏ ਕਰਦੇ ਹਾਂ, ਡੀਜ਼ਲ ਬਾਏ ਕਰਦੇ ਹਾਂ, ਉਹਦੇ ਉੱਤੇ ਟੈਕਸ ਦੀ ਡਿਟੇਲ ਕਿਉਂ ਨਹੀਂ ਦਿੱਤੀ ਜਾ ਰਹੀ? ਦੇਣੀ ਚਾਹੀਦੀ ਆ। ਔਰ ਸਾਡੀ ਸਰਕਾਰ ਹੀ ਸਾਡੇ ਹੀ ਦੇਸ਼ ਦੇ ਲੋਕਾਂ ਦੇ ਨਾਲ ਧੋਖਾ ਕਰ ਰਹੀ ਆ, ਫਰਾਡ ਕਰ ਰਹੀ ਆ। It's a fraud. ਕਾਰਨ ਆ, ਤੁਸੀਂ ਫੋਰਨ 'ਚ ਚੱਲ ਜਾਓ, ਮੋਬਾਈਲ ਦੇ ਅੱਜ ਬਾਏ ਕਰਦੇ ਹੋ, ਭਾਵੇਂ ਮਹੀਨੇ ਬਾਅਦ ਜਾ ਕੇ ਵਾਪਸ ਕਰਿ ਆਓ, ਉੱਥੇ ਕੰਜ਼ਿਊਮਰ ਜਿਹੜੇ ਰਾਈਟਸ ਆ ਨਾ, ਉਹ ਲਾਅ ਆ, ਉਹ ਇੰਨੇ ਸਟਰੋਂਗ ਆ ਜਿਹਦਾ ਅੰਤ ਹੀ ਕੋਈ ਨਹੀਂ ਆ। ਕੰਜ਼ਿਊਮਰ ਨੂੰ ਫੇਵਰ ਕੀਤਾ ਜਾਂਦਾ, ਪਰ ਸਾਡੀ ਸਰਕਾਰ ਵੋਟਾਂ ਤੱਕ ਹੀ ਫੇਵਰ ਆ ਜਾਂ ਧਰਮਾਂ ਤੱਕ ਹੀ ਫੇਵਰ ਆ। ਅਸੀਂ ਇਹ ਮੰਗ ਕਰਦੇ ਆ, ਇਹ ਰਲ ਕੇ LabourParty ਵੱਲੋਂ ਇਹ ਮੂਵਮੈਂਟ ਚਲਾਵਾਂਗੇ, ਲੋਕਾਂ ਨੂੰ ਵੀ ਜਾਗਰੂਕ ਕਰਾਂਗੇ ਥਾਂ ਥਾਂ ਦੇ ਉੱਤੇ ਵੀ ਸ਼ਰਾਬ, ਪੈਟਰੋਲ, ਡੀਜ਼ਲ GST ਅਧੀਨ ਲਿਆਂਦੀ ਜਾਣੀ ਚਾਹੀਦੀ ਆ। ਮਾਨਯੋਗ ਸੁਪਰੀਮ ਕੋਰਟ ਨੇ ਇੱਕ ਹੁਕਮ ਜਾਰੀ ਕੀਤੇ ਸੀਗੇ। ਆਪਾਂ ਨੂੰ ਸਾਰਿਆਂ ਨੂੰ ਮਾਨਯੋਗ ਸੁਪਰੀਮ ਕੋਰਟ ਦਾ ਸਤਿਕਾਰ ਕਰਨਾ ਚਾਹੀਦਾ, ਕਿਉਂਕਿ ਜੋ ਮਾਨਯੋਗ ਸੁਪਰੀਮ ਕੋਰਟ ਨੇ ਕਿਹਾ, ਉਹ ਨਿਰਪੱਖ ਭਾਵਨਾ ਨਾਲ ਕਿਹਾ, ਸਭ ਲਈ ਕਿਹਾ, ਸਾਰੇ ਲੋਕਾਂ ਦੀ ਭਲਾਈ ਲਈ ਕਿਹਾ। ਉਹ ਇਹ ਹੁਕਮ ਆਏ ਸੀਗੇ ਵੀ ਹਾਈਵੇ ਦੇ ਉੱਤੇ, ਚਾਹੇ ਸਟੇਟ ਹਾਈਵੇ ਆ, ਚਾਹੇ ਨੈਸ਼ਨਲ ਹਾਈਵੇ ਆ, ਸ਼ਰਾਬ ਦੇ ਠੇਕੇ 500 ਮੀਟਰ ਅਵੇ ਚਾਹੀਦੇ ਆ। ਪਰ ਨਾ ਪੰਜਾਬ ਸਰਕਾਰ ਉਹਨੂੰ ਕੋ ਮੰਨ ਰਹੀ ਆ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਨੂੰ, ਸੁਪਰੀਮ ਕੋਰਟ ਦੇ ਨੂੰ, ਨਾ ਅਧਿਕਾਰੀ ਮੰਨ ਰਹੇ ਆ, ਨਾ IAS ਅਫਸਰ ਵੀ ਚੁੱਪ ਕਰਕੇ ਸਾਰੇ ਬੈਠੇ ਆ। ਔਰ ਕਾਰਨ ਆ, ਆਪਾਂ ਲੋਕਾਂ ਨੂੰ ਮਾਨਯੋਗ ਸੁਪਰੀਮ ਕੋਰਟ ਦੇ ਨਾਲ, ਸੰਵਿਧਾਨ ਦੇ ਨਾਲ ਖੜਨਾ ਚਾਹੀਦਾ। ਜੇ ਆਪਾਂ ਕਨਸਟੀਟਿਊਸ਼ਨ ਨੂੰ ਪਿਆਰ ਕਰਦੇ ਹਾਂ, ਜੇ ਆਪਾਂ ਸੰਵਿਧਾਨ ਨੂੰ ਪਿਆਰ ਕਰਦੇ ਹਾਂ, ਫਿਰ ਸੰਵਿਧਾਨ ਦੇ ਲਈ, ਸੰਵਿਧਾਨਕ ਹੱਕਾਂ ਲਈ ਆਪਾਂ ਲੋਕਾਂ ਨੂੰ ਇਕੱਠੇ ਹੋਣਾ ਚਾਹੀਦਾ, ਇਕੱਠੇ ਹੋ ਕੇ ਆਵਾਜ਼ ਬੁਲੰਦ ਕਰਨੀ ਚਾਹੀਦੀ ਆ। ਕਾਨੂੰਨ ਤੋਂ ਵੱਡਾ ਕੋਈ ਨਹੀਂ ਆ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਸ਼ਰਾਬ, ਜਿਹੜਾ ਪੈਟਰੋਲ ਆ, ਡੀਜ਼ਲ ਆ, ਇਹ ਸਾਰਿਆਂ ਨੂੰ GST ਦੇ ਅਧੀਨ ਲਿਆਂਦਾ ਜਾਵੇ ਤੇ ਇਹਦਾ ਬਿੱਲ ਦੇਣਾ ਲਾਜ਼ਮੀ ਕੀਤਾ ਜਾਵੇ। ਬਿਨਾਂ ਬਿੱਲ ਤੋਂ ਅਲਕੋਹਲ ਹੋਈ, ਬੀਅਰ ਹੋਈ, ਪੈਟਰੋਲ ਹੋਇਆ, ਡੀਜ਼ਲ ਹੋਇਆ, ਇਹ ਨਹੀਂ ਸੇਲ ਹੋਣਾ ਚਾਹੀਦਾ। ਇਹ ਤੇ ਪਾਬੰਦੀ ਲਾਵੇ ਤੇ ਸਰਕਾਰ ਦਾ ਰੈਵਨਿਊ ਵੀ ਵਧੇਗਾ ਤੇ ਲੋਕਾਂ ਨੂੰ ਵੀ ਪਤਾ ਲੱਗੇਗਾ ਅਸੀਂ ਕਿੰਨੇ ਪਰਸੈਂਟ ਟੈਕਸ ਪੇ ਕਰਦੇ ਹਾਂ। ਆਪਾਂ ਪੈਟਰੋਲ ਡੀਜ਼ਲ ਦੇ ਉੱਤੇ ਸਾਨੂੰ ਪਤਾ ਹੀ ਨਹੀਂ ਆਪਾਂ ਕਿੰਨੇ ਪਰਸੈਂਟ ਟੈਕਸ ਪੇ ਕਰਦੇ ਹਾਂ। ਇਸ ਕਰਕੇ ਮੇਰੀ ਰਿਕੁਐਸਟ ਆ ਹੱਥ ਜੋੜ ਕੇ ਸਾਰੇ ਖਪਤਕਾਰ ਭਰਾਵਾਂ ਨੂੰ, ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਵੀ ਆਓ ਆਪਾਂ ਇਕੱਠੇ ਹੋਈਏ ਤੇ ਬਿੱਲ ਦੀ ਮੰਗ ਕਰੀਏ ਸਰਕਾਰ ਤੋਂ। ਜੇ ਬਿੱਲ ਦੀ ਅੱਜ ਮੰਗ ਕਰਾਂਗੇ, ਇਕੱਠੇ ਹੋਵਾਂਗੇ, ਅੰਦੋਲਨ ਕਰਾਂਗੇ, ਤਾਂ ਹੀ ਗੱਲ ਬਣੇਗੀ। ਅਦਰਵਾਈਜ਼ ਸਰਕਾਰ ਸਾਨੂੰ ਲੁੱਟੀ ਜਾਏਗੀ ਔਰ ਦੇਸ਼ ਦੇ ਨਾਲ ਬਹੁਤ ਵੱਡਾ ਲੋਕਾਂ ਦੇ ਨਾਲ ਫਰਾਡ ਵੀ ਹੋ ਰਿਹਾ। ਤੇ ਕੋਸ਼ਿਸ਼ ਤਾਂ ਕਰਾਂਗੇ ਭਈ ਮਾਨਯੋਗ ਅਦਾਲਤ 'ਚ ਜਾਣ ਦਾ ਵੀ, ਤੇ ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ। ਅਸੀਂ ਚਾਹੁੰਦੇ ਹਾਂ ਵੀ ਲੋਕਾਂ ਨੂੰ ਜ਼ਰੂਰ ਜਾਗਣਾ ਚਾਹੀਦਾ ਆਪਣੇ ਅਧਿਕਾਰਾਂ ਦੇ ਲਈ। ਜੈ ਹਿੰਦ ਦੋਸਤੋ, ਜ਼ਰੂਰ ਜਾਗੋ ਔਰ LabourParty ਨੂੰ ਸਹਿਯੋਗ ਕਰੋ। ਜਿਹੜੀ ਮੈਂ ਵੀਡੀਓ ਤੁਹਾਨੂੰ ਸ਼ੇਅਰ ਪਾ ਰਿਹਾ ਤੇ ਉਹਨੂੰ ਸ਼ੇਅਰ ਜ਼ਰੂਰ ਕਰਿਓ ਵੱਧ ਤੋਂ ਵੱਧ। ਜੈ ਹਿੰਦ ਦੋਸਤੋ।